ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੀ ਹਾਂ ਮੈਂ ਤੁਹਾਡਾ ਆਪਣੇ channel math with Sumanpreet Kaur ਤੇ। ਮੈਂ ਆ ਸੁਮਨਪ੍ਰੀਤ ਕੌਰ। ਦੋ ਹਜ਼ਾਰ ਚੌਵੀ ਦੇ ਵਿੱਚ ਪੰਜ ਲੋਕਾਂ ਨੂੰ ਭਾਰਤ ਰਤਨ ਨਾਲ ਸਨਮਾਨਿਤ ਕੀਤਾ ਜਾਵੇਗਾ ਤੇ ਅੱਜ ਦੀ ਇਹ ਵੀਡੀਓ ਤੁਹਾਡੇ ਲਈ ਕਾਫੀ ਹੀ ਜ਼ਿਆਦਾ ਹੈਲਪਫੁਲ ਹੋਣ ਵਾਲੀ ਹੈ, ਕਿਉਂਕਿ ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਭਾਰਤ ਰਤਨ ਦੋ ਹਜ਼ਾਰ ਚੌਵੀ ਦੇ ਨਾਲ ਰਿਲੇਟਡ ਜਿੰਨੇ ਵੀ ਇੰਪੋਰਟੈਂਟ ਐਮਸੀਕਿਊ ਬਣ ਸਕਦੇ ਆ ਐਗਜ਼ਾਮ ਦੇ ਪੁਆਇੰਟ ਆਫ View ਤੋਂ, ਉਹ ਸਾਰੇ ਇਸ ਵੀਡੀਓ ਦੇ ਵਿੱਚ ਡਿਸਕਸ ਕਰਾਂਗੇ। ਇਹ ਟੌਪਿਕ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਐਂਡ ਟ੍ਰੈਂਡਿੰਗ ਟੌਪਿਕ ਹੈ। ਜੇਕਰ ਤੁਸੀਂ ਕਿਸੇ ਵੀ ਗਵਰਨਮੈਂਟ ਐਗਜ਼ਾਮ ਦੀ ਤਿਆਰੀ ਕਰ ਰਹੇ ਹੋ ਤਾਂ ਮੈਂ ਤੁਹਾਡੇ ਲਈ ਸਾਰੇ ਹੀ ਐਮਸੀਕਿਊ ਸਿਲੈਕਟਡ ਐਂਡ ਇੰਪੋਰਟੈਂਟ ਲਏ ਆ। ਜਿਸ ਤਰ੍ਹਾਂ ਵੀ ਐਗਜ਼ਾਮ ਦੇ ਪੁਆਇੰਟ ਆਫ View ਤੋਂ ਇੰਪੋਰਟੈਂਟ ਬਣ ਸਕਦੇ ਆ, ਉਸੇ ਤਰ੍ਹਾਂ ਦੇ ਨੋਟਸ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ। ਤਾਂ ਕਦੇ ਵੀ ਇਹ ਵੀਡੀਓ ਨੂੰ ਭੁੱਲ ਕੇ ਨਾ ਛੱਡਿਓ, ਨਾ ਹੀ ਇਹ ਟੌਪਿਕ ਨੂੰ ਸਕਿਪ ਕਰਿਓ, ਕਿਉਂਕਿ ਇਹ ਬਹੁਤ ਇੰਪੋਰਟੈਂਟ ਟੌਪਿਕ ਆ ਹਰੇਕ ਗਵਰਨਮੈਂਟ ਐਗਜ਼ਾਮ ਦੇ ਪੁਆਇੰਟ ਆਫ View ਤੋਂ। ਤਾਂ ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਅਸੀਂ ਅੱਜ ਦੀ ਇਹ ਵੀਡੀਓ ਸਟਾਰਟ ਕਰਦੇ ਹਾਂ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਇਸ ਵੀਡੀਓ ਦੇ ਵਿੱਚ ਮੈਂ ਚਾਲੀ ਐਮਸੀਕਿਊ ਐਡ ਕੀਤੇ ਆ। ਐਮਸੀਕਿਊ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇਸ ਵੀਡੀਓ ਦੇ ਨਾਲ ਰਿਲੇਟਡ ਇੰਪੋਰਟੈਂਟ ਇਨਫੋਰਮੇਸ਼ਨ ਦੇਣਾ ਚਾਹੁੰਦੀ ਹਾਂ, ਤਾਂ ਜੋ ਤੁਸੀਂ ਵੀਡੀਓ ਨੂੰ ਐਜ਼ ਅ ਟੈਸਟ ਮੰਨ ਕੇ ਅਟੈਂਪਟ ਕਰ ਸਕੋ ਬਾਅਦ ਵਿੱਚ। ਹਾਂਜੀ, ਭਾਰਤ ਰਤਨ ਭਾਰਤ ਦਾ ਸਰਵਉੱਚ ਨਾਗਰਿਕ ਪੁਰਸਕਾਰ ਜੋ ਕਿਸੇ ਵੀ ਖੇਤਰ ਵਿੱਚ ਸ਼ਾਨਦਾਰ ਸੇਵਾ ਲਈ ਦਿੱਤਾ ਜਾਂਦਾ, ਤੇ ਇਸ ਅਵਾਰਡ ਦੀ ਸ਼ੁਰੂਆਤ ਕੀਤੀ ਸੀ ਸਾਡੇ ਭਾਰਤ ਦੇ ਪਹਿਲੇ ਰਾਸ਼ਟਰਪਤੀ ਡਾਕਟਰ ਰਜਿੰਦਰ ਪ੍ਰਸਾਦ ਨੇ ਉੱਨੀ ਸੌ ਚੁਰੰਜਾ ਦੇ ਵਿੱਚ। ਸ਼ੁਰੂ ਵਿੱਚ ਇਹ ਅਵਾਰਡ ਮਰਨ ਉਪਰੰਤ ਨਹੀਂ ਦਿੱਤਾ ਜਾਂਦਾ ਸੀ, ਪਰ ਉੱਨੀ ਸੌ ਪਚਵੰਜਾ ਤੋਂ ਇਹ ਮਰਨ ਉਪਰੰਤ ਵੀ ਦਿੱਤਾ ਜਾਂਦਾ ਹੈ। ਤੇ ਇਸ ਅਵਾਰਡ ਦੇ ਤਹਿਤ ਕੋਈ ਵੀ ਰਾਸ਼ੀ ਨਹੀਂ ਦਿੱਤੀ ਜਾਂਦੀ ਅਤੇ ਇਹ ਅਵਾਰਡ ਇੱਕ ਖਾਸ ਸਾਲ ਵਿੱਚ ਵੱਧ ਤੋਂ ਵੱਧ ਤਿੰਨ ਲੋਕਾਂ ਨੂੰ ਹੀ ਦਿੱਤਾ ਜਾ ਸਕਦਾ। ਪਰ ਇਸ ਵਾਰ ਬਹੁਤ ਮਤਲਬ ਕਿ ਆਪਣੇ ਸੰਵਿਧਾਨ ਦੇ ਵਿੱਚ ਲਿਖਿਆ ਹੋਇਆ ਕਿ ਭਾਰਤ ਰਤਨ ਆ ਜਿਹੜਾ ਇਹ ਤਿੰਨ ਲੋਕਾਂ ਨੂੰ ਹੀ ਸਾਲ ਦੇ ਵਿੱਚ ਦਿੱਤਾ ਜਾ ਸਕਦਾ, ਪਰ ਇਸ ਵਾਰ ਪੰਜ ਲੋਕਾਂ ਨੂੰ ਮਿਲੇਗਾ, ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ। ਤੇ ਇਹ ਜਿਹੜਾ ਅਵਾਰਡ ਆ ਇਹ ਪਿੱਪਲ ਦੇ ਪੱਤੇ ਤੇ ਸੂਰਜ ਦੀ ਤਸਵੀਰ ਦੇ ਨਾਲ ਇੱਕ ਦੇਵਨਾਗਰੀ ਲਿਪੀ ਵਿੱਚ ਇਸ ਤੇ ਲਿਖਿਆ ਗਿਆ ਵਾ ਭਾਰਤ ਰਤਨ। ਸਾਲ ਦੋ ਹਜ਼ਾਰ ਚੌਵੀ ਦੇ ਵਿੱਚ ਪੰਜ ਲੋਕਾਂ ਨੂੰ ਭਾਰਤ ਰਤਨ ਦੋ ਹਜ਼ਾਰ ਚੌਵੀ ਦੇ ਨਾਲ ਸਨਮਾਨਿਤ ਕੀਤਾ ਜਾਵੇਗਾ ਤੇ ਇਹ ਭਾਰਤ ਰਤਨ ਦੋ ਹਜ਼ਾਰ ਚੌਵੀ ਹੈ ਜਿਹੜਾ, ਇਸ ਦੇ ਨਾਲ ਪੰਜ ਲੋਕਾਂ ਨੂੰ ਸਨਮਾਨਿਤ ਕੀਤਾ ਜਾਣਾ, ਜਿਸ ਦੇ ਵਿੱਚ ਅਸੀਂ ਐਜ਼ ਅ ਐਮਸੀਕਿਊ ਡਿਸਕਸ ਕਰਾਂਗੇ। ਤਾਂ ਸਭ ਤੋਂ ਪਹਿਲਾ ਕੁਐਸਚਨ ਆ ਸਾਡਾ ਅੱਜ ਦਾ, ਭਾਰਤ ਦਾ ਸਰਵਉੱਚ ਨਾਗਰਿਕ ਅਵਾਰਡ ਕਿਹੜਾ ਹੈ? ਹਾਂਜੀ, ਭਾਰਤ ਦਾ ਸਰਵਉੱਚ ਨਾਗਰਿਕ ਸਨਮਾਨ ਆ Bharat Ratna. Option D is the right answer. Next ਹੈ, ਭਾਰਤ ਰਤਨ ਦੀ ਜੇਕਰ ਗੱਲ ਕਰੀਏ ਤਾਂ ਭਾਰਤ ਰਤਨ ਦੇਸ਼ ਦਾ ਸਰਵਉੱਚ ਨਾਗਰਿਕ ਅਵਾਰਡ ਹੈ। ਇਸ ਦੀ ਸਥਾਪਨਾ ਉੱਨੀ ਸੌ ਚੁਰੰਜਾ ਦੇ ਵਿੱਚ ਕੀਤੀ ਗਈ ਸੀ। ਜਾਤ, ਕਿੱਤੇ, ਅਹੁਦੇ, ਲਿੰਗ ਜਾਂ ਧਰਮ ਦੇ ਭੇਦਭਾਵ ਤੋਂ ਬਿਨਾਂ ਇਹਨੂੰ ਕੋਈ ਵੀ ਵਿਅਕਤੀ ਹੈ ਜਿਹੜਾ ਉਹ ਪ੍ਰਾਪਤ ਕਰ ਸਕਦਾ, ਪਰ ਉਹ ਇਸ ਨੂੰ ਪ੍ਰਾਪਤ ਕਰਨ ਦੇ ਯੋਗ ਹੋਣਾ ਚਾਹੀਦਾ, ਕਿਸੇ ਨਾ ਕਿਸੇ ਖੇਤਰ ਦੇ ਵਿੱਚ ਉਹਨੇ ਕੋਈ ਫੇਮਸ ਕੰਮ ਕੀਤਾ ਹੋਣਾ ਚਾਹੀਦਾ।
ਇਹ ਮਨੁੱਖੀ ਸੇਵਾ ਦੇ ਕਿਸੇ ਵੀ ਖੇਤਰ ਵਿੱਚ ਬੇਮਿਸਾਲ ਸੇਵਾ ਜਾਂ ਸਰਵਉੱਚ ਕਰਮ ਦੀ ਕਾਰਜਗੁਜ਼ਾਰੀ ਲਈ ਦਿੱਤਾ ਜਾਂਦਾ ਹੈ। ਠੀਕ ਹੈ, ਨੈਕਸਟ ਹੈ, ਪਹਿਲੀ ਵਾਰ ਭਾਰਤ ਰਤਨ ਅਵਾਰਡ ਕਦੋਂ ਦਿੱਤਾ ਗਿਆ ਸੀ? ਹਾਂਜੀ, ਪਹਿਲੀ ਵਾਰ ਭਾਰਤ ਰਤਨ ਅਵਾਰਡ ਦੋ ਜਨਵਰੀ ਉੱਨੀ ਸੌ ਚੁਰੰਜਾ ਦੇ ਵਿੱਚ ਦਿੱਤਾ ਗਿਆ ਸੀ। Option B is the right answer. ਪਹਿਲੀ ਵਾਰ ਭਾਰਤ ਰਤਨ ਅਵਾਰਡ ਦੋ ਜਨਵਰੀ ਉੱਨੀ ਸੌ ਚੁਰੰਜਾ ਨੂੰ ਰਾਸ਼ਟਰਪਤੀ ਡਾਕਟਰ ਰਜਿੰਦਰ ਪ੍ਰਸਾਦ ਦੁਆਰਾ ਸ਼ੁਰੂ ਕੀਤਾ ਗਿਆ ਸੀ ਤੇ ਪਹਿਲਾ ਸਨਮਾਨ ਸੁਤੰਤਰ ਭਾਰਤ ਦੇ ਪਹਿਲੇ ਗਵਰਨਰ ਜਨਰਲ ਚੱਕਰਵਰਤੀ ਰਾਜਗੋਪਾਲਚਾਰੀ, ਸਾਬਕਾ ਰਾਸ਼ਟਰਪਤੀ ਡਾਕਟਰ ਸਰਵਪੱਲੀ ਰਾਧਾ ਕ੍ਰਿਸ਼ਨਨ ਅਤੇ ਵਿਗਿਆਨੀ ਡਾਕਟਰ ਚੰਦਰ ਸ਼ੇਖਰ ਵੈਂਕਟ ਰਮਨ ਨੂੰ ਉੱਨੀ ਸੌ ਚੁਰੰਜਾ ਦੇ ਵਿੱਚ ਦਿੱਤਾ ਗਿਆ ਸੀ। ਇਹ ਨਾਮ ਤੁਸੀਂ ਅੱਗੇ ਵੀ ਧਿਆਨ 'ਚ ਰੱਖਣਾ, ਸੀ ਵੀ ਰਮਨ ਬੋਲ ਦਿੰਨੇ ਆ ਇਹਨਾਂ ਨੂੰ। ਇਹਨਾਂ ਦਾ ਪੂਰਾ ਨਾਮ ਆ ਚੰਦਰ ਸ਼ੇਖਰ ਵੈਂਕਟ ਰਮਨ। ਇਹ ਬਹੁਤ ਇੰਪੋਰਟੈਂਟ ਕੁਐਸਚਨ ਆ ਤੁਹਾਡੇ ਲਈ ਸੀ ਵੀ ਰਮਨ ਦੇ ਨਾਲ ਰਿਲੇਟਡ। ਠੀਕ ਹੈ, ਹਾਂਜੀ, ਨੈਕਸਟ ਹੈ, ਦੋ ਹਜ਼ਾਰ ਚੌਵੀ ਵਿੱਚ ਕਿੰਨੇ ਲੋਕਾਂ ਨੂੰ ਭਾਰਤ ਰਤਨ ਅਵਾਰਡ ਦੇ ਨਾਲ ਸਨਮਾਨਿਤ ਕੀਤਾ ਜਾਵੇਗਾ? ਹਾਂਜੀ, ਦੋ ਹਜ਼ਾਰ ਚੌਵੀ ਦੇ ਵਿੱਚ ਟੋਟਲ ਪੰਜ ਲੋਕਾਂ ਨੂੰ ਭਾਰਤ ਰਤਨ ਦੇ ਨਾਲ ਸਨਮਾਨਿਤ ਕੀਤਾ ਜਾਵੇਗਾ। Option D is the right answer. ਤੇ ਦੇਖ ਸਕਦੇ ਹੋ ਤੁਸੀਂ ਪੰਜ ਪੰਜਾਂ ਦੀ ਇਮੇਜ, ਤੇ ਇਹ ਤੁਸੀਂ ਬਹੁਤ ਧਿਆਨ ਦੇ ਵਿੱਚ ਰੱਖਣਾ ਕਿ ਪੰਜ ਲੋਕ ਹੈ ਕਿਹੜੇ ਆ। ਤਾਂ ਦੋ ਹਜ਼ਾਰ ਚੌਵੀ ਵਿੱਚ ਸਭ ਤੋਂ ਪਹਿਲਾਂ ਦੋ ਲੋਕਾਂ ਨੂੰ ਅਵਾਰਡ ਦੇਣ ਦੀ, ਭਾਰਤ ਰਤਨ ਅਵਾਰਡ ਦੇਣ ਦੀ ਘੋਸ਼ਣਾ ਹੋਈ ਸੀ। ਸਭ ਤੋਂ ਪਹਿਲਾਂ ਕਿਹਨੂੰ ਹੋਈ ਸੀ? ਬਿਹਾਰ ਦੇ ਸਾਬਕਾ ਮੁੱਖ ਮੰਤਰੀ ਕਰਪੂਰੀ ਠਾਕੁਰ ਨੂੰ ਘੋਸ਼ਣਾ ਕੀਤੀ ਸੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਕਿ ਕਰਪੂਰੀ ਠਾਕੁਰ, ਜਿਹੜੇ ਕਿ ਬਿਹਾਰ ਦੇ ਸਾਬਕਾ ਮੁੱਖ ਮੰਤਰੀ ਰਹੇ ਆ, ਇਹਨਾਂ ਨੂੰ ਮਰਨ ਉਪਰੰਤ ਦੋ ਹਜ਼ਾਰ ਚੌਵੀ ਦਾ ਭਾਰਤ ਰਤਨ ਦਿੱਤਾ ਜਾਵੇਗਾ। ਉਸ ਤੋਂ ਬਾਅਦ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਘੋਸ਼ਣਾ ਕੀਤੀ ਕਿ ਲਾਲ ਕ੍ਰਿਸ਼ਨ ਅਡਵਾਨੀ ਨੂੰ ਵੀ ਦੋ ਹਜ਼ਾਰ ਚੌਵੀ ਦਾ ਭਾਰਤ ਰਤਨ ਅਵਾਰਡ ਦਿੱਤਾ ਜਾਵੇਗਾ। ਪਰ ਬਾਅਦ ਵਿੱਚ ਚੌਧਰੀ ਚਰਨ ਸਿੰਘ, ਨਰਸਿਮਹਾ ਰਾਓ ਅਤੇ ਐਮ ਐਸ ਸਵਾਮੀਨਾਥਨ, ਇਹਨਾਂ ਨੂੰ ਵੀ ਭਾਰਤ ਰਤਨ ਅਵਾਰਡ ਮਿਲਣ ਦੀ ਘੋਸ਼ਣਾ ਕਰ ਦਿੱਤੀ ਗਈ। ਤੇ ਹੁਣ ਜਿਹੜੇ ਇਸ ਸਮੇਂ ਜਿਹੜੇ ਦੁਨੀਆ ਦੇ ਵਿੱਚ ਜਿਉਂਦੇ ਆ, ਉਹ ਹੈਗੇ ਆ ਲਾਲ ਕ੍ਰਿਸ਼ਨ ਅਡਵਾਨੀ, ਜਿਨ੍ਹਾਂ ਨੂੰ ਭਾਰਤ ਰਤਨ ਦੋ ਹਜ਼ਾਰ ਚੌਵੀ ਮਿਲੇਗਾ। ਬਾਕੀ ਸਾਰਿਆਂ ਨੂੰ ਮਰਨ ਉਪਰੰਤ ਭਾਰਤ ਰਤਨ ਦਿੱਤਾ ਜਾਵੇਗਾ। ਕਪੂਰੀ ਠਾਕੁਰ, ਚੌਧਰੀ ਚਰਨ ਸਿੰਘ, ਨਰਸਿਮਹਾ ਰਾਓ ਅਤੇ ਐਮ ਐਸ ਸਵਾਮੀਨਾਥਨ, ਇਹਨਾਂ ਨੂੰ ਮਰਨ ਉਪਰੰਤ ਹੀ ਭਾਰਤ ਰਤਨ ਮਿਲਿਆ। ਠੀਕ ਹੈ, ਤੇ ਲਾਲ ਲਾਲ ਕ੍ਰਿਸ਼ਨ ਅਡਵਾਨੀ ਆ ਜਿਹੜੇ, ਇਹ ਹਜੇ ਇਨ ਇਹ ਇਕੱਲੇ ਮਤਲਬ ਇਦਾਂ ਦੇ ਆ ਜਿਨ੍ਹਾਂ ਨੂੰ ਜੀਵਤ ਨੂੰ ਭਾਰਤ ਰਤਨ ਮਿਲੇਗਾ ਦੋ ਹਜ਼ਾਰ ਚੌਵੀ ਦਾ। ਸੋ ਤੁਸੀਂ ਇਹ ਕਲੀਅਰ ਕਰੋ ਤੇ ਧਿਆਨ ਨਾਲ ਆਪਣੇ ਨੋਟਸ ਆ ਜਿਹੜੇ ਤਿਆਰ ਕਰ ਲਓ, ਕਿਉਂਕਿ ਬਹੁਤ ਇੰਪੋਰਟੈਂਟ ਫੈਕਟ ਆ। ਨੈਕਸਟ ਹੈ, ਬਿਹਾਰ ਦੇ ਕਿਸ ਸਾਬਕਾ ਮੁੱਖ ਮੰਤਰੀ ਨੂੰ ਮਰਨ ਉਪਰੰਤ ਦੇਸ਼ ਦੇ ਸਰਬਉੱਚ ਸਨਮਾਨ ਭਾਰਤ ਰਤਨ ਦੋ ਹਜ਼ਾਰ ਚੌਵੀ ਨਾਲ ਸਨਮਾਨਿਤ ਕੀਤਾ ਜਾਵੇਗਾ? ਹਾਂਜੀ, ਬਿਹਾਰ ਦੇ ਸਾਬਕਾ ਮੁੱਖ ਮੰਤਰੀ ਆ ਕਪੂਰੀ ਠਾਕੁਰ ਤੇ ਇਹਨਾਂ ਨੂੰ ਮਰਨ ਉਪਰੰਤ ਭਾਰਤ ਰਤਨ ਦੋ ਹਜ਼ਾਰ ਚੌਵੀ ਦੇ ਨਾਲ ਸਨਮਾਨਿਤ ਕੀਤਾ ਜਾਵੇਗਾ। Option D is the right answer, Karpoori Thakur. ਦੇਖ ਸਕਦੇ ਹੋ ਤੁਸੀਂ ਇਮੇਜ ਦੇ ਵਿੱਚ ਵੀ, ਇਹ ਬਿਹਾਰ ਦੇ ਸਾਬਕਾ ਮੁੱਖ ਮੰਤਰੀ ਸੀ। ਤੇ ਕਪੂਰੀ ਠਾਕੁਰ ਪਛੜੀਆਂ ਸ਼੍ਰੇਣੀਆਂ ਦੇ ਹਿੱਤਾਂ ਦੀ ਵਕਾਲਤ ਕਰਨ ਲਈ ਜਾਣੇ ਜਾਂਦੇ ਆ। ਕਪੂਰੀ ਠਾਕੁਰ ਦੋ ਵਾਰ ਬਿਹਾਰ ਦੇ ਮੁੱਖ ਮੰਤਰੀ ਰਹੇ ਆ। ਪਹਿਲੀ ਵਾਰ ਬਾਈ ਦਸੰਬਰ ਉੱਨੀ ਸੌ ਸੱਤਰ ਤੋਂ ਲੈ ਕੇ ਦੋ ਜੂਨ ਉੱਨੀ ਸੌ ਇਕਹੱਤਰ ਤੱਕ ਅਤੇ ਦੂਜੀ ਵਾਰ ਚੌਵੀ ਜੂਨ ਉੱਨੀ ਸੌ ਸਤੱਤਰ ਤੋਂ ਲੈ ਕੇ ਇੱਕੀ ਅਪ੍ਰੈਲ ਉੱਨੀ ਸੌ ਉਨਾਸੀ ਤੱਕ। ਤੇ ਕਪੂਰੀ ਠਾਕੁਰ ਦੀ ਸੌਵੀਂ ਜਯੰਤੀ ਚੌਵੀ ਜਨਵਰੀ ਦੋ ਹਜ਼ਾਰ ਚੌਵੀ ਨੂੰ ਮਨਾਈ ਗਈ ਆ, ਠੀਕ ਹੈ। ਨੈਕਸਟ ਹੈ, ਭਾਰਤੀ ਜਨਤਾ ਪਾਰਟੀ ਦੇ ਕਿਸ ਸੀਨੀਅਰ ਨੇਤਾ ਨੂੰ ਦੋ ਹਜ਼ਾਰ ਚੌਵੀ ਵਿੱਚ ਪੰਜਾਹਵਾਂ ਭਾਰਤ ਰਤਨ ਦਿੱਤਾ ਗਿਆ ਸੀ? ਹਾਂਜੀ, ਭਾਰਤੀ ਜਨਤਾ ਪਾਰਟੀ ਦੇ ਕਿਸ ਸੀਨੀਅਰ ਨੇਤਾ ਨੂੰ ਦੋ ਹਜ਼ਾਰ ਚੌਵੀ ਦੇ ਵਿੱਚ ਪੰਜਾਹਵਾਂ ਭਾਰਤ ਰਤਨ ਦਿੱਤਾ ਗਿਆ? ਵੈਰੀ ਵੈਰੀ ਇੰਪੋਰਟੈਂਟ। ਤਾਂ ਇਹ ਦਿੱਤਾ ਗਿਆ ਜੀ ਲਾਲ ਕ੍ਰਿਸ਼ਨ ਅਡਵਾਨੀ ਨੂੰ। Option B is the right answer. Lal Krishna Advani Bharatiya Janata party ਦੇ ਸੀਨੀਅਰ ਨੇਤਾ ਵਾ ਤੇ ਇਹਨਾਂ ਨੂੰ ਦੋ ਹਜ਼ਾਰ ਚੌਵੀ ਦਾ ਪੰਜਾਹ ਨੰਬਰ ਦਾ ਭਾਰਤ ਰਤਨ ਅਵਾਰਡ ਦਿੱਤਾ ਗਿਆ। ਦੇਖੋ, ਦੋ ਹਜ਼ਾਰ ਮੈਂ ਜੇਕਰ ਗੱਲ ਕਰਾਂ ਦੋ ਹਜ਼ਾਰ ਤੇਈ ਤੱਕ, ਦੋ ਹਜ਼ਾਰ ਤੇਈ ਤੱਕ ਟੋਟਲ ਅੜਤਾਲੀ ਲੋਕਾਂ ਨੂੰ ਭਾਰਤ ਰਤਨ ਦਿੱਤਾ ਗਿਆ ਸੀ, ਠੀਕ ਹੈ। ਦੋ ਹਜ਼ਾਰ ਤੇਈ ਤੱਕ ਟੋਟਲ ਅੜਤਾਲੀ ਲੋਕਾਂ ਨੂੰ ਭਾਰਤ ਰਤਨ ਮਿਲਿਆ। ਉਸ ਤੋਂ ਬਾਅਦ ਦੋ ਹਜ਼ਾਰ ਚੌਵੀ ਦੇ ਵਿੱਚ ਸਭ ਤੋਂ ਪਹਿਲਾਂ ਘੋਸ਼ਣਾ ਹੋਈ ਕਪੂਰੀ ਠਾਕੁਰ ਦੀ, ਇਹਨਾਂ ਨੂੰ ਮਿਲਿਆ ਫਿਰ ਉਣੰਜਵਾਂ, ਠੀਕ ਹੈ, ਤੇ ਉਣੰਜਵਾਂ। ਉਸ ਤੋਂ ਬਾਅਦ ਘੋਸ਼ਣਾ ਕੀਤੀ ਲਾਲ ਕ੍ਰਿਸ਼ਨ ਅਡਵਾਨੀ ਦੀ, ਇਹਨਾਂ ਨੂੰ ਮਿਲਿਆ ਪੰਜਾਹਵਾਂ, ਇਹ ਮੀਨਿੰਗ ਹੈ ਇੱਥੇ। ਫਿਰ ਤਿੰਨ ਇਕੱਠੀਆਂ ਘੋਸ਼ਣਾ ਹੋਈ ਹੈ, ਜਿਹੜੀ ਤਿੰਨਾਂ ਦੀ ਮੈਂ ਤੁਹਾਨੂੰ ਦੱਸਿਆ ਸੀਗਾ, ਚੌਧਰੀ ਚਰਨ ਸਿੰਘ, ਪੀ ਵੀ ਨਰਸਿਮਹਾ ਰਾਓ ਅਤੇ ਐਮ ਐਸ ਸਵਾਮੀਨਾਥਨ, ਇਹਨਾਂ ਤਿੰਨਾਂ ਦਾ ਐਲਾਨ ਇੱਕੋ ਦਿਨ ਹੋਇਆ, ਠੀਕ ਹੈ। ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ। ਪੰਜ ਲੋਕ ਆ ਜਿਨ੍ਹਾਂ ਨੂੰ ਦੋ ਹਜ਼ਾਰ ਚੌਵੀ ਦੇ ਵਿੱਚ ਸਨਮਾਨਿਤ ਕੀਤਾ ਜਾਵੇਗਾ, ਇਹਨਾਂ ਦੇ ਵਿੱਚੋਂ ਇੱਕ ਜੀਵਤ ਆ। ਤੇ ਦੇਖ ਸਕਦੇ ਹੋ ਤੁਸੀਂ ਇਮੇਜ ਦੇ ਵਿੱਚ ਹੁਣ ਲਾਲ ਕ੍ਰਿਸ਼ਨ ਅਡਵਾਨੀ। ਲਾਲ ਕ੍ਰਿਸ਼ਨ ਅਡਵਾਨੀ ਭਾਰਤੀ ਰਾਜਨੀਤੀ ਦੀਆਂ ਸਭ ਤੋਂ ਪ੍ਰਮੁੱਖ ਹਸਤੀਆਂ ਵਿੱਚੋਂ ਇੱਕ ਆ ਤੇ ਇਹਨਾਂ ਨੂੰ ਦੇਸ਼ ਦੇ ਸਰਵਉੱਚ ਨਾਗਰਿਕ ਅਵਾਰਡ ਦੇ ਨਾਲ ਸਨਮਾਨਿਤ ਕੀਤਾ ਜਾਵੇਗਾ, ਯਾਨੀ ਕਿ ਭਾਰਤ ਰਤਨ ਨਾਲ। ਨੈਕਸਟ ਹੈ, ਦੇਸ਼ ਦੇ ਪੰਜਵੇਂ ਪ੍ਰਧਾਨ ਮੰਤਰੀ ਨੂੰ ਭਾਰਤ ਰਤਨ ਦੋ ਹਜ਼ਾਰ ਚੌਵੀ ਨਾਲ ਸਨਮਾਨਿਤ ਕੀਤਾ ਜਾਵੇਗਾ, ਉਹਨਾਂ ਦਾ ਨਾਮ ਕੀ ਆ? ਹਾਂਜੀ, ਦੇਸ਼ ਦੇ ਪੰਜਵੇਂ ਪ੍ਰਧਾਨ ਮੰਤਰੀ ਕੌਣ ਸੀਗੇ? ਦੇਸ਼ ਦੇ ਪੰਜਵੇਂ ਪ੍ਰਧਾਨ ਮੰਤਰੀ ਸੀ ਚੌਧਰੀ ਚਰਨ ਸਿੰਘ ਤੇ ਇਹਨਾਂ ਨੂੰ ਦੋ ਹਜ਼ਾਰ ਚੌਵੀ ਨਾਲ ਭਾਰਤ ਰਤਨ ਨਾਲ ਸਨਮਾਨਿਤ ਕੀਤਾ ਜਾਵੇਗਾ। Option A is the right answer. ਇਹ ਦੇਸ਼ ਦੇ ਪੰਜਵੇਂ ਪ੍ਰਧਾਨ ਮੰਤਰੀ ਆ, ਸੋ ਤੁਸੀਂ ਧਿਆਨ ਦੇ ਵਿੱਚ ਰੱਖਣਾ ਚੌਧਰੀ ਚਰਨ ਸਿੰਘ। ਨੈਕਸਟ ਹੈ, ਭਾਰਤ ਦੇ ਨੌਵੇਂ ਪ੍ਰਧਾਨ ਮੰਤਰੀ ਨੂੰ ਸਾਲ ਦੋ ਹਜ਼ਾਰ ਚੌਵੀ ਲਈ ਭਾਰਤ ਰਤਨ ਨਾਲ ਸਨਮਾਨਿਤ ਕੀਤਾ ਜਾਵੇਗਾ, ਉਹਨਾਂ ਦਾ ਨਾਮ ਕੀ ਆ? ਹਾਂਜੀ, ਦੋ ਹਜ਼ਾਰ ਚੌਵੀ ਦੇ ਵਿੱਚ ਦੋ ਸਾਬਕਾ ਪ੍ਰਧਾਨ ਮੰਤਰੀਆਂ ਨੂੰ ਭਾਰਤ ਰਤਨ ਨਾਲ ਸਨਮਾਨਿਤ ਕੀਤਾ ਜਾਵੇਗਾ, ਠੀਕ ਹੈ। ਪਹਿਲੇ ਦਾ ਨਾਮ ਕੀ ਸੀ? ਚੌਧਰੀ ਚਰਨ ਸਿੰਘ, ਇਹ ਪੰਜਵੇਂ ਨੰਬਰ ਦੇ ਸੀ ਤੇ ਜਿਹੜੇ ਪੀ ਵੀ ਨਰਸਿਮਹਾ ਰਾਓ ਆ, ਇਹ ਨੌਵੇਂ ਨੰਬਰ ਦੇ ਆ ਤੇ ਇਹ ਨੌਵੇਂ ਨੰਬਰ ਦੇ ਪ੍ਰਧਾਨ ਮੰਤਰੀ ਰਹਿ ਚੁੱਕੇ ਆ ਸਾਡੇ ਦੇਸ਼ ਦੇ। Option C is the right answer, P V Narasimha Rao, ਤੇ ਇਹਨਾਂ ਨੂੰ ਵੀ ਦੋ ਹਜ਼ਾਰ ਚੌਵੀ ਦੇ ਭਾਰਤ ਰਤਨ ਨਾਲ ਸਨਮਾਨਿਤ ਕੀਤਾ ਜਾਵੇਗਾ। ਇਹ ਦੇਸ਼ ਦੇ ਸਾਬਕਾ ਪ੍ਰਧਾਨ ਮੰਤਰੀ ਆ ਪੀ ਵੀ ਨਰਸਿਮਹਾ ਰਾਓ ਤੇ ਇਹਨਾਂ ਨੂੰ ਆਂਧਰਾ ਪ੍ਰਦੇਸ਼ ਦੇ ਮੁੱਖ ਮੰਤਰੀ ਅਤੇ ਦੇਸ਼ ਦੇ ਨੌਵੇਂ ਪ੍ਰਧਾਨ ਮੰਤਰੀ, ਕੇਂਦਰੀ ਮੰਤਰੀ ਅਤੇ ਸੰਸਦ ਅਤੇ ਵਿਧਾਨ ਸਭਾ ਦੇ ਮੈਂਬਰ ਵਜੋਂ ਕਈ ਸਾਲਾਂ ਤੱਕ ਇਹਨਾਂ ਦੇ ਕੰਮ ਲਈ ਯਾਦ ਕੀਤਾ ਜਾਂਦਾ ਵਾ ਤੇ ਇਹਨਾਂ ਨੂੰ ਦੂਰ ਅੰਦੇਸੀ ਲੀਡਰਸ਼ਿਪ ਨੇ ਭਾਰਤ ਨੂੰ ਆਰਥਿਕ ਤੌਰ ਤੇ ਉੱਨਤ ਬਣਾਉਣ ਅਤੇ ਦੇਸ਼ ਦੀ ਖੁਸ਼ਹਾਲੀ ਅਤੇ ਵਿਕਾਸ ਲਈ ਇੱਕ ਠੋਸ ਨੀਂਹ ਰੱਖਣ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਈ ਸੀ, ਇਸ ਕਰਕੇ ਇਹਨਾਂ ਨੂੰ ਭਾਰਤ ਰਤਨ ਨਾਲ ਸਨਮਾਨਿਤ ਕੀਤਾ ਜਾਵੇਗਾ। ਨੈਕਸਟ ਹੈ, ਭਾਰਤ ਵਿੱਚ ਹਰੀ ਕ੍ਰਾਂਤੀ ਦਾ ਪਿਤਾਮਾ ਕਹੇ ਜਾਣ ਵਾਲੇ ਕਿਸ ਖੇਤੀ ਵਿਗਿਆਨੀ ਨੂੰ ਦੋ ਹਜ਼ਾਰ ਚੌਵੀ ਲਈ ਭਾਰਤ ਰਤਨ ਨਾਲ ਸਨਮਾਨਿਤ ਕੀਤਾ ਜਾਵੇਗਾ?
ਹਾਂਜੀ, ਭਾਰਤ ਵਿੱਚ ਹਰੀ ਕ੍ਰਾਂਤੀ ਦੇ ਪਿਤਾਮਾ ਕਹੇ ਜਾਣ ਵਾਲੇ ਖੇਤੀ ਵਿਗਿਆਨੀ ਆ ਐਮ ਐਸ ਸਵਾਮੀਨਾਥਨ। ਇਹਨਾਂ ਨੂੰ ਹਰੀ ਕ੍ਰਾਂਤੀ ਦੇ ਪਿਤਾਮਾ ਬੋਲਿਆ ਜਾਂਦਾ ਭਾਰਤ ਦੇ, ਠੀਕ ਹੈ, ਤੇ ਇਹਨਾਂ ਨੂੰ ਵੀ ਦੋ ਹਜ਼ਾਰ ਚੌਵੀ ਦੇ ਵਿੱਚ ਭਾਰਤ ਰਤਨ ਨਾਲ ਸਨਮਾਨਿਤ ਕੀਤਾ ਜਾਵੇਗਾ। Option A is the right answer, M S Swaminathan. ਦੇਖ ਸਕਦੇ ਹੋ ਤੁਸੀਂ ਇਮੇਜ ਦੇ ਵਿੱਚ ਐਮ ਐਸ ਸਵਾਮੀਨਾਥਨ। ਤੇ ਐਮ ਐਸ ਸਵਾਮੀਨਾਥਨ ਤੁਹਾਨੂੰ ਪਤਾ ਹੈ ਹਰੀ ਕ੍ਰਾਂਤੀ ਦੇ ਪਿਤਾਮਾ ਮੰਨੇ ਗਏ ਆ। ਇਹਨਾਂ ਨੇ ਖੇਤੀਬਾੜੀ ਅਤੇ ਕਿਸਾਨਾਂ ਦੀ ਭਲਾਈ ਵਿੱਚ ਕਾਫੀ ਜ਼ਿਆਦਾ ਇਹਨਾਂ ਦਾ ਯੋਗਦਾਨ ਰਿਹਾ, ਜਿਸ ਕਰਕੇ ਇਹਨਾਂ ਨੂੰ ਭਾਰਤ ਰਤਨ ਨਾਲ ਸਨਮਾਨਿਤ ਕੀਤਾ ਜਾਵੇਗਾ। ਨੈਕਸਟ ਹੈ, ਭਾਰਤ ਰਤਨ ਕਿਸ ਦੁਆਰਾ ਦਿੱਤਾ ਜਾਂਦਾ ਹੈ? ਦੇਖੋ, ਘੋਸ਼ਣਾ ਤਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਕੀਤੀ ਸੀ ਕਿ ਭਾਰਤ ਰਤਨ ਦੋ ਹਜ਼ਾਰ ਚੌਵੀ ਕਿੰਨਾਂ ਨੂੰ ਦਿੱਤਾ ਜਾਣਾ, ਠੀਕ ਹੈ, ਪਰ ਦਿੱਤਾ ਕਿਹਦੇ ਦੁਆਰਾ ਜਾਂਦਾ ਵਾ? ਰਾਸ਼ਟਰਪਤੀ ਦੁਆਰਾ। ਤੇ ਐਟ ਪ੍ਰੈਜ਼ੈਂਟ ਸਾਡੇ ਰਾਸ਼ਟਰਪਤੀ ਹੈ ਕੌਣ ਆ? ਦ੍ਰੌਪਦੀ ਮੁਰਮੂ ਜੀ, ਤੇ ਉਹੀ ਇਹਨਾਂ ਨੂੰ ਇਹ ਰਾਸ਼ਟਰਪਤੀ ਜਿਹੜਾ ਭਾਰਤ ਰਤਨ ਅਵਾਰਡ ਆ ਉਹ ਪ੍ਰਦਾਨ ਕਰਨਗੇ। ਨੈਕਸਟ ਹੈ, ਭਾਰਤ ਰਤਨ ਅਵਾਰਡ ਨਾਲ ਸਭ ਤੋਂ ਪਹਿਲਾਂ ਕਿਸ ਨੂੰ ਸਨਮਾਨਿਤ ਕੀਤਾ ਗਿਆ ਸੀ? ਹਾਂਜੀ, ਜਿਹੜਾ ਸਭ ਤੋਂ ਪਹਿਲਾਂ ਪ੍ਰਧਾਨ ਭਾਰਤ ਰਤਨ ਮਿਲਿਆ ਸੀ ਉਹ ਕਿਸ ਨੂੰ ਮਿਲਿਆ ਸੀ? ਤਾਂ ਸਭ ਤੋਂ ਪਹਿਲਾਂ ਭਾਰਤ ਰਤਨ ਮਿਲਿਆ ਸੀਗਾ ਜੀ ਚੰਦਰ ਸ਼ੇਖਰ ਵੈਂਕਟਾਰਮਨ, ਚੱਕਰਵਰਤੀ ਰਾਜਗੋਪਾਲਚਾਰੀ ਅਤੇ ਸਰਵਪੱਲੀ ਰਾਧਾ ਕ੍ਰਿਸ਼ਨਨ, ਜਾਣੀ ਕਿ ਉਪਰੋਕਤ ਸਾਰੇ ਹੀ। ਇਹਨਾਂ ਤਿੰਨਾਂ ਨੂੰ ਭਾਰਤ ਰਤਨ ਅਵਾਰਡ ਮਿਲਿਆ ਸੀ ਸਭ ਤੋਂ ਪਹਿਲਾਂ, ਠੀਕ ਹੈ। ਸਭ ਤੋਂ ਪਹਿਲਾਂ ਕਿਹਨੂੰ ਭਾਰਤ ਰਤਨ ਅਵਾਰਡ ਮਿਲਿਆ? ਆਪਸ਼ਨ ਦੇ ਵਿੱਚ ਤੁਹਾਨੂੰ ਇੱਕ ਦਾ ਨਾਮ ਵੀ ਆ ਸਕਦਾ ਵਾ ਤੇ ਤਿੰਨ ਦੇ ਨਾਮ ਵੀ ਆ ਸਕਦੇ ਆ, ਸੋ ਆਪਣਾ ਕਲੀਅਰ ਕਰੋ ਇਸ ਨੂੰ ਤੇ ਨਾਮ ਯਾਦ ਰੱਖੋ। ਤੇ ਦੇਖ ਸਕਦੇ ਹੋ ਤੁਸੀਂ ਇਮੇਜ ਦੇ ਵਿੱਚ ਵੀ ਸੀ ਰਾਜਗੋਪਾਲਚਾਰੀ ਤੇ ਐਸ ਰਾਧਾ ਕ੍ਰਿਸ਼ਨਨ, ਸੀ ਵੀ ਰਮਨ, ਠੀਕ ਹੈ। ਨੈਕਸਟ ਹੈ, ਦੋ ਦੋ ਜਨਵਰੀ ਉੱਨੀ ਸੌ ਚੁਰੰਜਾ ਨੂੰ ਭਾਰਤ ਰਤਨ ਪੁਰਸਕਾਰ ਕਿਸ ਨੇ ਸਥਾਪਿਤ ਕੀਤਾ ਸੀ? ਹਾਂਜੀ, ਦੋ ਜਨਵਰੀ ਉੱਨੀ ਸੌ ਚੁਰੰਜਾ ਨੂੰ ਭਾਰਤ ਰਤਨ ਆ ਜਿਹੜਾ ਇਹ ਕਿਸ ਨੇ ਸਥਾਪਿਤ ਕੀਤਾ ਸੀ? ਭਾਰਤ ਰਤਨ ਦੀ ਸਥਾਪਨਾ ਕੀਤੀ ਸੀ ਸਾਡੇ ਭਾਰਤ ਦੇ ਪਹਿਲੇ ਰਾਸ਼ਟਰਪਤੀ ਰਜਿੰਦਰ ਪ੍ਰਸਾਦ ਨੇ, ਤਾਂ ਆਪਸ਼ਨ ਡੀ ਇੱਥੇ ਰਾਈਟ ਆਨਸਰ ਹੈ, ਠੀਕ ਹੈ। ਨੈਕਸਟ ਹੈ, ਸਾਲ ਦੋ ਹਜ਼ਾਰ ਚੌਵੀ ਤੱਕ ਕਿੰਨੇ ਰਾਸ਼ਟਰਪਤੀਆਂ ਨੂੰ ਭਾਰਤ ਰਤਨ ਦਿੱਤਾ ਗਿਆ ਹੈ? ਹਾਂਜੀ, ਸਾਲ ਦੋ ਹਜ਼ਾਰ ਚੌਵੀ ਤੱਕ, ਇੱਥੇ ਸਾਲ ਦੋ ਹਜ਼ਾਰ ਚੌਵੀ ਤੱਕ ਦੀ ਗੱਲ ਹੋ ਰਹੀ ਆ ਕਿ ਹੁਣ ਤੱਕ ਕਿੰਨੇ ਲੋਕਾਂ ਨੂੰ ਭਾਰਤ ਰਤਨ ਨਾਲ ਸਨਮਾਨਿਤ ਕੀਤਾ ਗਿਆ ਹੈ ਜਿਹੜੇ ਰਾਸ਼ਟਰਪਤੀ ਦੇ ਅਹੁਦੇ ਤੇ ਸੀ, ਤਾਂ ਛੇ। Option D is the right answer. ਛੇ ਦੇ ਨਾਮ ਨੋਟ ਕਰ ਲਓ। ਰਾਸ਼ਟਰਪਤੀ, ਇਹ ਛੇ ਰਾਸ਼ਟਰਪਤੀ ਆ। ਡਾਕਟਰ ਸਰਵਪੱਲੀ ਰਾਧਾ ਕ੍ਰਿਸ਼ਨਨ, ਇਹਨਾਂ ਨੂੰ ਉੱਨੀ ਸੌ ਚੁਰੰਜਾ ਦੇ ਵਿੱਚ ਭਾਰਤ ਰਤਨ ਮਿਲਿਆ। ਪ੍ਰਣਬ ਮੁਖਰਜੀ, ਇਹਨਾਂ ਨੂੰ ਦੋ ਹਜ਼ਾਰ ਉੱਨੀ ਦੇ ਵਿੱਚ ਭਾਰਤ ਰਤਨ ਮਿਲਿਆ। ਬੀਵੀ ਗਿਰੀ, ਇਹਨਾਂ ਨੂੰ ਉੱਨੀ ਸੌ ਪਚੱਤਰ ਦੇ ਵਿੱਚ ਭਾਰਤ ਰਤਨ ਮਿਲਿਆ। ਜ਼ਾਕਿਰ ਹੁਸੈਨ, ਇਹਨਾਂ ਨੂੰ ਉੱਨੀ ਸੌ ਤਰੇਹਠ ਵਿੱਚ ਭਾਰਤ ਰਤਨ ਮਿਲਿਆ। ਡਾਕਟਰ ਰਜਿੰਦਰ ਪ੍ਰਸਾਦ, ਇਹਨਾਂ ਨੂੰ ਉੱਨੀ ਸੌ ਬਾਹਠ ਵਿੱਚ ਭਾਰਤ ਰਤਨ ਮਿਲਿਆ। ਡਾਕਟਰ ਏ ਪੀ ਜੇ ਅਬਦੁਲ ਕਲਾਮ, ਇਹਨਾਂ ਨੂੰ ਉੱਨੀ ਸੌ ਸੱਤਰ ਵਿੱਚ ਭਾਰਤ ਰਤਨ ਮਿਲਿਆ। ਨੈਕਸਟ ਹੈ, ਪਹਿਲੀ ਵਾਰ ਭਾਰਤ ਰਤਨ ਕਿਸ ਨੂੰ ਦਿੱਤਾ ਗਿਆ ਸੀ? ਹਾਂਜੀ, ਇਹਨਾਂ ਆਪਸ਼ਨਸ ਦੇ ਵਿੱਚੋਂ ਪਹਿਲੀ ਵਾਰ ਭਾਰਤ ਰਤਨ ਕਿਸ ਨੂੰ ਦਿੱਤਾ ਗਿਆ ਸੀ? ਤਾਂ ਮੈਂ ਪਹਿਲਾਂ ਵੀ ਤੁਹਾਨੂੰ ਉੱਪਰ ਤਿੰਨ ਨਾਮ ਦੱਸੇ ਸੀ ਜਿਨ੍ਹਾਂ ਨੂੰ ਭਾਰਤ ਰਤਨ ਮਿਲਿਆ, ਤਾਂ ਸਰਵਪੱਲੀ ਰਾਧਾ ਕ੍ਰਿਸ਼ਨਨ ਇਹਦੇ ਵਿੱਚ ਆ, ਠੀਕ ਹੈ, ਇਹ ਸਾਡੇ ਪ੍ਰਧਾਨ ਮੰਤਰੀ ਸੀਗੇ ਦੂਜੇ ਪ੍ਰਧਾਨ ਮੰਤਰੀ ਸੀ ਸਰਵਪੱਲੀ ਰਾਧਾ ਕ੍ਰਿਸ਼ਨਨ ਤੇ ਇਹਨਾਂ ਨੂੰ ਭਾਰਤ ਰਤਨ ਆ ਜਿਹੜਾ ਪਹਿਲੀ ਵਾਰ ਮਿਲਿਆ ਸੀ ਇਹਨਾਂ ਆਪਸ਼ਨਸ ਦੇ ਵਿੱਚੋਂ, ਠੀਕ ਹੈ। ਉੱਪਰ ਮੈਂ ਤੁਹਾਨੂੰ ਕਰਵਾਇਆ ਵਾ ਕਿ ਕਿੰਨਾਂ ਨੂੰ ਭਾਰਤ ਰਤਨ ਪਹਿਲੀ ਵਾਰੀ ਮਿਲਿਆ ਸੀ, ਇੱਥੇ ਤੁਹਾਨੂੰ ਉਹ ਤੁਸੀਂ ਦੇਖ ਸਕਦੇ ਹੋ। ਮੈਂ ਤੁਹਾਨੂੰ ਪਹਿਲਾਂ ਵੀ ਬੋਲਿਆ ਸੀ ਕਿ ਇੱਕ ਆਪਸ਼ਨ ਵਾਲਾ ਵੀ ਐਮਸੀਕਿਊ ਆ ਸਕਦਾ, ਸੋ ਧਿਆਨ ਨਾਲ ਕਰੋ, ਠੀਕ ਹੈ। ਸਰਵਪੱਲੀ ਰਾਧਾ ਕ੍ਰਿਸ਼ਨਨ। ਹਾਂਜੀ, ਨੈਕਸਟ ਕੁਐਸਚਨ, ਭਾਰਤ ਰਤਨ ਅਵਾਰਡ ਦਾ ਆਕਾਰ ਕੀ ਹੈ? ਹਾਂਜੀ, ਭਾਰਤ ਰਤਨ ਅਵਾਰਡ ਦਾ ਆਕਾਰ ਇਹਨਾਂ ਵਿੱਚੋਂ ਕਿਸ ਵਰਗਾ ਵਾ? ਪਿੱਪਲ ਦੇ ਪੱਤੇ ਵਰਗਾ। Option C is the right answer. ਤੇ ਦੇਖ ਸਕਦੇ ਹੋ ਤੁਸੀਂ ਇਮੇਜ ਦੇ ਵਿੱਚ ਵੀ ਭਾਰਤ ਰਤਨ ਅਵਾਰਡ ਦੀ ਇਮੇਜ ਜਿਹੜਾ ਕਿ ਪਿੱਪਲ ਦੇ ਪੱਤੇ ਵਰਗਾ ਦਿਖਾਈ ਦੇ ਰਿਹਾ। ਇਹ ਵੀ ਪੁੱਛ ਸਕਦੇ ਕਿ ਭਾਰਤ ਰਤਨ ਕਿਹੜੀ ਲਿਪੀ ਵਿੱਚ ਲਿਖਿਆ ਗਿਆ ਵਾ? ਦੇਵਨਾਗਰੀ ਦੇ ਵਿੱਚ ਲਿਖਿਆ ਗਿਆ ਵਾ। ਨੈਕਸਟ ਹੈ, ਭਾਰਤ ਰਤਨ ਪ੍ਰਾਪਤ ਕਰਨ ਵਾਲਾ ਸਭ ਤੋਂ ਘੱਟ ਉਮਰ ਦਾ ਵਿਅਕਤੀ ਕੌਣ ਬਣਿਆ ਹੈ? ਹਾਂਜੀ, ਹੁਣ ਤੱਕ ਭਾਰਤ ਰਤਨ ਜਿਨ੍ਹਾਂ ਨੂੰ ਵੀ ਮਿਲੇ ਆ ਉਹਨਾਂ ਦੇ ਵਿੱਚੋਂ ਸਭ ਤੋਂ ਘੱਟ ਉਮਰ ਦੇ ਵਿੱਚ ਭਾਰਤ ਰਤਨ ਕਿਹਨੂੰ ਦਿੱਤਾ ਗਿਆ ਸੀਗਾ? ਸਚਿਨ ਤੇਂਦੁਲਕਰ ਨੂੰ। Option A is the right answer. ਦੇਖ ਸਕਦੇ ਹੋ ਤੁਸੀਂ ਇਮੇਜ ਦੇ ਵਿੱਚ ਵੀ ਸਚਿਨ ਤੇਂਦੁਲਕਰ, ਇਹਨਾਂ ਨੂੰ ਸਾਲ ਦੋ ਹਜ਼ਾਰ ਚੌਦਾਂ ਦੇ ਵਿੱਚ ਭਾਰਤ ਰਤਨ ਦਿੱਤਾ ਗਿਆ ਸੀ ਤੇ ਸਭ ਤੋਂ ਘੱਟ ਉਮਰ ਦੇ ਵਿਅਕਤੀ ਹੈ ਜਿਨ੍ਹਾਂ ਨੂੰ ਭਾਰਤ ਰਤਨ ਮਿਲਿਆ। ਨੈਕਸਟ ਹੈ, ਖੇਡ ਜਗਤ ਵਿੱਚ ਭਾਰਤ ਰਤਨ ਪ੍ਰਾਪਤ ਕਰਨ ਵਾਲਾ ਪਹਿਲਾ ਵਿਅਕਤੀ ਕੌਣ ਬਣਿਆ ਹੈ? ਹਾਂਜੀ, ਖੇਡ ਜਗਤ ਵਿੱਚ ਭਾਰਤ ਰਤਨ ਪ੍ਰਾਪਤ ਕਰਨ ਵਾਲੇ ਪਹਿਲੇ ਵਿਅਕਤੀ ਬਣੇ ਆ ਸਚਿਨ ਤੇਂਦੁਲਕਰ। ਇਹਨਾਂ ਨੂੰ ਦੋ ਹਜ਼ਾਰ ਚੌਦਾਂ ਦੇ ਵਿੱਚ ਭਾਰਤ ਰਤਨ ਦਿੱਤਾ ਗਿਆ। Option B is the right answer. Next ਹੈ, ਭਾਰਤ ਰਤਨ ਪ੍ਰਾਪਤ ਕਰਨ ਵਾਲਾ ਪਹਿਲਾ ਵਿਗਿਆਨੀ ਕੌਣ ਸੀ? ਹਾਂਜੀ, ਵਿਗਿਆਨੀ ਬਾਰੇ ਵੀ ਆਪਾਂ ਉੱਪਰ ਗੱਲ ਕਰ ਚੁੱਕੇ ਹਾਂ, ਸੀ ਵੀ ਰਮਨ। ਮੈਂ ਤੁਹਾਨੂੰ ਉਦੋਂ ਵੀ ਕਿਹਾ ਸੀ ਕਿ ਇਸ ਨਾਮ ਨੂੰ ਧਿਆਨ ਦੇ ਵਿੱਚ ਰੱਖੋ, ਸੀ ਵੀ ਰਮਨ ਭਾਰਤ ਰਤਨ ਪ੍ਰਾਪਤ ਕਰਨ ਵਾਲਾ ਪਹਿਲਾ ਵਿਗਿਆਨੀ ਸੀ ਸੀ ਵੀ ਰਮਨ। ਇਹਨਾਂ ਨੂੰ ਉੱਨੀ ਸੌ ਚੁਰੰਜਾ ਦੇ ਵਿੱਚ ਭਾਰਤ ਰਤਨ ਦਿੱਤਾ ਗਿਆ। Option A is the right answer. C V Raman ਇਹ ਇੱਕ ਵਿਗਿਆਨੀ ਸੀਗੇ, ਠੀਕ ਹੈ। ਨੈਕਸਟ ਹੈ, ਇੱਕ ਸਾਲ ਵਿੱਚ ਵੱਧ ਤੋਂ ਵੱਧ ਕਿੰਨੇ ਜੀਵਤ ਲੋਕਾਂ ਨੂੰ ਭਾਰਤ ਰਤਨ ਦਿੱਤਾ ਜਾਂਦਾ ਹੈ? ਹਾਂਜੀ, ਇੱਕ ਸਾਲ ਦੇ ਵਿੱਚ ਟੋਟਲ ਤਿੰਨ ਲੋਕਾਂ ਨੂੰ, ਜੀਵਤ ਲੋਕ, ਤਿੰਨ ਜੀਵਤ ਲੋਕਾਂ ਨੂੰ ਹੀ ਭਾਰਤ ਰਤਨ ਦਿੱਤਾ ਜਾ ਸਕਦਾ। Option C is the right answer. Next ਹੈ, ਕੌਣ ਸਿਫਾਰਿਸ਼ ਕਰਦਾ ਹੈ ਕਿ ਭਾਰਤ ਰਤਨ ਦਿੱਤਾ ਜਾਣਾ ਚਾਹੀਦਾ ਹੈ? ਹਾਂਜੀ, ਭਾਰਤ ਰਤਨ ਦੇਣ ਦਾ ਐਲਾਨ ਕੌਣ ਕਰਦਾ ਜਾਂ ਸਿਫਾਰਿਸ਼ ਕੌਣ ਕਰਦਾ ਵਾ? ਤਾਂ ਇਹ ਕਰਦੇ ਆ ਪ੍ਰਧਾਨ ਮੰਤਰੀ। Option A is the right answer answer ਦਿੰਦਾ ਕੌਣ ਆ? ਰਾਸ਼ਟਰਪਤੀ, ਠੀਕ ਹੈ, ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ। ਨੈਕਸਟ ਹੈ, ਭਾਰਤ ਰਤਨ ਅਵਾਰਡ ਕਿਸ ਰੰਗ ਦੇ ਰੀਬਨ ਵਿੱਚ ਪਹਿਨਾਇਆ ਜਾਂਦਾ ਹੈ? ਹਾਂਜੀ, ਭਾਰਤ ਰਤਨ ਅਵਾਰਡ ਦਾ ਜਿਹੜੇ ਰੰਗ ਦਾ ਰੀਬਨ ਆ, ਰੀਬਨ ਬਾਰੇ ਪੁੱਛਿਆ ਗਿਆ, ਰੀਬਨ ਦਾ ਜਿਹੜਾ ਰੰਗ ਆ ਉਹ ਸਫੇਦ ਆ, ਠੀਕ ਹੈ। ਆਪਸ਼ਨ ਏ ਇੱਥੇ ਰਾਈਟ ਆਨਸਰ ਹੈ। ਨੈਕਸਟ ਹੈ, ਭਾਰਤ ਰਤਨ ਅਵਾਰਡ ਪ੍ਰਾਪਤ ਕਰਨ ਵਾਲਾ ਪਹਿਲਾ ਸੰਗੀਤਕਾਰ ਕੌਣ ਸੀ? ਹਾਂਜੀ, ਭਾਰਤ ਰਤਨ ਅਵਾਰਡ ਪ੍ਰਾਪਤ ਕਰਨ ਵਾਲੇ ਪਹਿਲੇ ਸੰਗੀਤਕਾਰ ਸੀ, ਪਹਿਲੀ ਮਹਿਲਾ ਸੰਗੀਤਕਾਰ ਸੀ ਇਹ, ਠੀਕ ਹੈ। ਮਹਿਲਾ, ਵੈਸੇ ਜੇ ਆਲ ਓਵਰ ਗੱਲ ਕਰੀਏ ਕਿੰਨਾਂ ਨੂੰ ਪਹਿਲੇ ਸੰਗੀਤਕਾਰ ਕੌਣ ਸੀ, ਫਿਰ ਵੀ ਐਮ ਐਸ ਐਮ ਐਸ ਸੁਬੂ ਲਕਸ਼ਮੀ ਆ ਸਕਦਾ ਵਾ, ਠੀਕ ਹੈ। ਤੇ ਜੇਕਰ ਇਹ ਪੁੱਛ ਲਿਆ ਜਾਵੇ ਪਹਿਲੀ ਮਹਿਲਾ ਕੌਣ ਸੀਗੀ ਭਾਰਤ ਰਤਨ ਅਵਾਰਡ ਪ੍ਰਾਪਤ ਕਰਨ ਵਾਲੀ ਸੰਗੀਤਕਾਰ ਮਹਿਲਾ ਕੌਣ ਸੀਗੀ, ਐਮ ਐਸ ਸੁਬੂ ਲਕਸ਼ਮੀ। ਤੇ ਓਵਰਆਲ ਵੀ ਇਹ ਪਹਿਲੇ ਹੀ ਸੀਗੇ, ਠੀਕ ਹੈ। ਜੈਂਟਸ ਦੀ ਜੇ ਜੈਂਟਸ ਤੇ ਮਹਿਲਾਵਾਂ ਦੀ ਗੱਲ ਕਰੀਏ ਤਾਂ ਵੀ ਐਮ ਐਸ ਸੁਬੂ ਲਕਸ਼ਮੀ ਨੂੰ ਹੀ ਪਹਿਲਾਂ ਮਿਲਿਆ ਸੰਗੀਤਕਾਰ ਦੇ ਖੇਤਰ ਵਿੱਚ।
ਠੀਕ ਹੈ, ਇਹ ਨੇ ਐਮ ਐਸ ਸੁਬੂ ਲక్ష్ਮੀ। ਤੇ ਐਮ ਐਸ ਲక్ష్ਮੀ ਭਾਰਤ ਰਤਨ ਪ੍ਰਾਪਤ ਕਰਨ ਵਾਲੀ ਪਹਿਲੀ ਸੰਗੀਤਕਾਰ ਆ। ਇਹਨਾਂ ਨੂੰ ਉੱਨੀ ਸੌ ਅਠਾਨਵੇਂ ਦੇ ਵਿੱਚ ਮਿਲਿਆ ਸੀ ਇਹ ਅਵਾਰਡ ਤੇ ਉੱਨੀ ਸੌ ਚੁਰੰਜਾ ਦੇ ਵਿੱਚ ਪਦਮ ਭੂਸ਼ਣ ਮਿਲਿਆ। ਤੇ ਇਸ ਤੋਂ ਇਲਾਵਾ ਸੰਗੀਤ ਨਾਟਕ ਅਕੈਡਮੀ ਅਵਾਰਡ ਵੀ ਮਿਲਿਆ। ਉੱਨੀ ਸੌ ਚੁਹੱਤਰ ਦੇ ਵਿੱਚ ਰੈਮਨ ਮੈਗਸੈਸੇ ਅਵਾਰਡ ਮਿਲਿਆ। ਉੱਨੀ ਸੌ ਪਝੱਤਰ ਵਿੱਚ ਪਦਮ ਵਿਭੂਸ਼ਣ ਮਿਲਿਆ। ਉੱਨੀ ਸੌ ਅਠਾਸੀ ਦੇ ਵਿੱਚ ਕੈਲਾਸ਼ ਸਨਮਾਨ ਮਿਲਿਆ ਸੀ ਇਹਨਾਂ ਨੂੰ। ਨੈਕਸਟ ਹੈ, ਕਿਹੜੇ ਦੋ ਗੈਰ ਨਾਗਰਿਕਾਂ ਨੂੰ ਭਾਰਤ ਰਤਨ ਨਾਲ ਸਨਮਾਨਿਤ ਕੀਤਾ ਗਿਆ ਹੈ? ਹਾਂਜੀ, ਗੈਰ ਨਾਗਰਿਕ ਜਿਹੜੇ ਸਾਡੇ ਭਾਰਤ ਦੇ ਨਾਗਰਿਕ ਨਹੀਂ ਗੇ, ਠੀਕ ਹੈ, ਉਹ ਕਿਹੜੇ ਦੋ ਨਾਗਰਿਕ ਆ ਜਿਹੜੇ ਭਾਰਤ ਦੇ ਨਹੀਂ ਗੇ ਪਰ ਫਿਰ ਵੀ ਉਹਨਾਂ ਨੂੰ ਭਾਰਤ ਰਤਨ ਮਿਲਿਆ ਵਾ? ਤਾਂ ਇਹ ਮਿਲਿਆ ਖਾਨ ਅਬਦੁਲ ਗਫਾਰ ਖਾਨ ਅਤੇ Nelson Mandela. Option number C is the right answer, ਉਪਰੋਕਤ ਦੋਵੇਂ ਹੀ। ਠੀਕ ਹੈ, ਤੇ ਦੇਖ ਸਕਦੇ ਹੋ ਤੁਸੀਂ ਇਮੇਜ ਦੇ ਵਿੱਚ ਵੀ ਖਾਨ ਅਬਦੁਲ ਗਫਾਰ ਖਾਨ ਅਤੇ ਨੈਲਸਨ ਮੰਡੇਲਾ। ਨੈਕਸਟ ਹੈ, ਭਾਰਤ ਰਤਨ ਨਾਲ ਸਨਮਾਨਿਤ ਪਹਿਲੀ ਭਾਰਤੀ ਔਰਤ ਕੌਣ ਬਣੀ ਹੈ? ਹਾਂਜੀ, ਉਹ ਪਹਿਲੀ ਭਾਰਤੀ ਔਰਤ ਕੌਣ ਆ ਜਿਨ੍ਹਾਂ ਨੂੰ ਭਾਰਤ ਰਤਨ ਨਾਲ ਸਨਮਾਨਿਤ ਕੀਤਾ ਗਿਆ ਸੀ? ਤਾਂ ਪਹਿਲੀ ਭਾਰਤੀ ਔਰਤ ਬਣੀ ਹੈ ਜਿਨ੍ਹਾਂ ਨੂੰ ਭਾਰਤ ਰਤਨ ਨਾਲ ਸਨਮਾਨਿਤ ਕੀਤਾ ਗਿਆ ਸੀ Indira Gandhi. Option B is the right answer. ਕਦੋਂ ਸਨਮਾਨਿਤ ਕੀਤਾ ਗਿਆ? ਉੱਨੀ ਸੌ ਇਕਹੱਤਰ ਦੇ ਵਿੱਚ। ਇੰਦਰਾ ਗਾਂਧੀ ਪਹਿਲੀ ਮਹਿਲਾ ਵਾ ਜਿਨ੍ਹਾਂ ਨੂੰ ਭਾਰਤ ਰਤਨ ਮਿਲਿਆ, ਉੱਨੀ ਸੌ ਇਕਹੱਤਰ ਦੇ ਵਿੱਚ ਮਿਲਿਆ, ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ। ਤੇ ਭਾਰਤ ਰਤਨ ਪ੍ਰਾਪਤ ਕਰਨ ਵਾਲੀਆਂ ਔਰਤਾਂ ਦੇ ਬਾਰੇ ਤੁਸੀਂ ਦੇਖ ਸਕਦੇ ਹੋ, ਹੁਣ ਤੱਕ ਪੰਜ ਔਰਤਾਂ ਵਾ ਜਿਨ੍ਹਾਂ ਨੂੰ ਭਾਰਤ ਰਤਨ ਮਿਲਿਆ। ਇੰਦਰਾ ਗਾਂਧੀ ਨੂੰ ਸਾਲ ਉੱਨੀ ਸੌ ਇਕਹੱਤਰ ਵਿੱਚ ਭਾਰਤ ਰਤਨ ਮਿਲਿਆ। ਉਹਨਾਂ ਤੋਂ ਬਾਅਦ ਮਦਰ ਟੈਰੇਸਾ ਨੂੰ ਮਿਲਿਆ ਉੱਨੀ ਸੌ ਅੱਸੀ ਦੇ ਵਿੱਚ, ਫਿਰ ਉੱਨੀ ਸੌ ਸਤਾਨਵੇਂ ਦੇ ਵਿੱਚ ਅਰੁਣਾ ਆਸਫ ਅਲੀ ਨੂੰ ਮਿਲਿਆ ਤੇ ਫਿਰ ਉੱਨੀ ਸੌ ਅਠਾਨਵੇਂ ਦੇ ਵਿੱਚ ਇਹ ਸੰਗੀਤਕਾਰ ਹੈ, ਠੀਕ ਹੈ, ਸੰਗੀਤਕਾਰ ਦੇ ਖੇਤਰ ਦੇ ਵਿੱਚ ਐਮ ਐਸ ਸੁਬੂਲਕਸ਼ਮੀ ਨੂੰ ਮਿਲਿਆ ਉੱਨੀ ਸੌ ਅਠਾਨਵੇਂ ਚ, ਲਤਾ ਮੰਗੇਸ਼ਕਰ ਨੂੰ ਦੋ ਹਜ਼ਾਰ ਇੱਕ ਚ ਮਿਲਿਆ। ਠੀਕ ਹੈ, ਨੈਕਸਟ ਹੈ, ਪਹਿਲੀ ਵਾਰ ਮਰਨ ਉਪਰੰਤ ਭਾਰਤ ਰਤਨ ਅਵਾਰਡ ਕਿਸ ਨੂੰ ਦਿੱਤਾ ਗਿਆ ਸੀ? ਹਾਂਜੀ, ਪਹਿਲੀ ਵਾਰ ਮਰਨ ਉਪਰੰਤ ਭਾਰਤ ਰਤਨ ਅਵਾਰਡ ਮਿਲਿਆ ਸੀਗਾ ਲਾਲ ਬਹਾਦਰ ਸ਼ਾਸਤਰੀ ਨੂੰ। Option number D is the right answer. ਦੇਖ ਸਕਦੇ ਹੋ ਤੁਸੀਂ ਇਮੇਜ ਦੇ ਵਿੱਚ ਲਾਲ ਬਹਾਦਰ ਸ਼ਾਸਤਰੀ, ਤੇ ਇਹਨਾਂ ਨੂੰ ਮਰਨ ਉਪਰੰਤ ਪਹਿਲੀ ਵਾਰ ਇਹ ਵਿਅਕਤੀ ਸੀ ਜਿਨ੍ਹਾਂ ਨੇ ਮਰਨ ਉਪਰੰਤ ਭਾਰਤ ਰਤਨ ਅਵਾਰਡ ਪ੍ਰਾਪਤ ਕੀਤਾ ਸੀ। ਨੈਕਸਟ ਹੈ, ਹਾਂਜੀ, ਉੱਨੀ ਸੌ ਸਤਾਸੀ ਵਿੱਚ ਭਾਰਤ ਰਤਨ ਅਵਾਰਡ ਪ੍ਰਾਪਤ ਕਰਨ ਵਾਲਾ ਪਹਿਲਾ ਵਿਦੇਸ਼ੀ ਕੌਣ ਸੀ? ਉੱਨੀ ਸੌ ਸਤਾਸੀ ਵਿੱਚ ਭਾਰਤ ਰਤਨ ਅਵਾਰਡ ਪ੍ਰਾਪਤ ਕਰਨ ਵਾਲੇ ਪਹਿਲੇ ਵਿਦੇਸ਼ੀ ਸੀਗੇ Khan Abdul Ghaffar Khan. Option B is the right answer. ਇਹਨਾਂ ਨੂੰ ਉੱਨੀ ਸੌ ਸਤਾਸੀ ਦੇ ਵਿੱਚ ਭਾਰਤ ਰਤਨ ਅਵਾਰਡ ਮਿਲਿਆ ਸੀਗਾ। ਠੀਕ ਹੈ, ਤੇ ਫਰੰਟੀਅਰ ਗਾਂਧੀ ਦੇ ਨਾਮ ਨਾਲ ਮਸ਼ਹੂਰ ਆ ਇਹ ਖਾਨ ਅਬਦੁਲ ਗਫਾਰ ਖਾਨ। ਇਹਨਾਂ ਨੂੰ ਉੱਨੀ ਸੌ ਸਤਾਸੀ ਵਿੱਚ ਭਾਰਤ ਰਤਨ ਮਿਲਿਆ ਸੀ ਤੇ ਪਹਿਲੇ ਗੈਰ ਨਾਗਰਿਕ ਸੀਗੇ ਜਿਨ੍ਹਾਂ ਨੂੰ ਭਾਰਤ ਰਤਨ ਮਿਲਿਆ। ਇਹ ਸਨਮਾਨ ਹਾਸਲ ਕਰਨ ਵਾਲੇ ਪਹਿਲੇ ਵਿਦੇਸ਼ੀ ਨਾਗਰਿਕ ਸੀ ਤੇ ਇਹ ਪੁਰਸਕਾਰ ਇੱਕ ਸਾਲ ਬਾਅਦ ਉੱਨੀ ਸੌ ਅਠਾਸੀ ਦੇ ਵਿੱਚ ਇਹਨਾਂ ਦੀ ਮੌਤ ਹੋ ਗਈ ਸੀ ਇਹ ਪੁਰਸਕਾਰ ਪ੍ਰਾਪਤ ਕਰਨ ਤੋਂ ਬਾਅਦ। ਠੀਕ ਹੈ, ਨੈਕਸਟ ਹੈ, ਉੱਨੀ ਸੌ ਨੱਬੇ ਵਿੱਚ ਭਾਰਤ ਰਤਨ ਅਵਾਰਡ ਪ੍ਰਾਪਤ ਕਰਨ ਵਾਲਾ ਦੂਜਾ ਵਿਦੇਸ਼ੀ ਕੌਣ ਸੀ? ਹਾਂਜੀ, ਉੱਨੀ ਸੌ ਨੱਬੇ ਦੇ ਵਿੱਚ ਭਾਰਤ ਰਤਨ ਪ੍ਰਾਪਤ ਕਰਨ ਵਾਲੇ ਦੂਜੇ ਵਿਦੇਸ਼ੀ ਸੀਗੇ Nelson Mandela. Option A is the right answer. Nelson Mandela, ਦੇਖ ਸਕਦੇ ਹੋ ਤੁਸੀਂ ਇਮੇਜ ਦੇ ਵਿੱਚ, ਇਹਨਾਂ ਨੂੰ ਉੱਨੀ ਸੌ ਨੱਬੇ ਦੇ ਵਿੱਚ ਭਾਰਤ ਰਤਨ ਨਾਲ ਸਨਮਾਨਿਤ ਕੀਤਾ ਗਿਆ। ਇਹ ਦੱਖਣੀ ਦੱਖਣੀ ਅਫਰੀਕਾ ਦੇ ਸਾਬਕਾ ਰਾਸ਼ਟਰਪਤੀ ਹੈ ਨੈਲਸਨ ਮੰਡੇਲਾ, ਤੇ ਇਹਨਾਂ ਨੂੰ ਉੱਨੀ ਸੌ ਨੱਬੇ ਦੇ ਵਿੱਚ ਭਾਰਤ ਰਤਨ ਦਿੱਤਾ ਗਿਆ। ਇਹ ਸਨਮਾਨ ਪ੍ਰਾਪਤ ਕਰਨ ਵਾਲੇ ਦੂਜੇ ਵਿਦੇਸ਼ੀ ਨਾਗਰਿਕ ਸੀ। ਨੈਲਸਨ ਮੰਡੇਲਾ ਨੂੰ ਦੱਖਣੀ ਅਫਰੀਕਾ ਦੇ ਗਾਂਧੀ ਵਜੋਂ ਵੀ ਜਾਣਿਆ ਜਾਂਦਾ। ਨੈਕਸਟ ਹੈ, ਮਰਨ ਉਪਰੰਤ ਭਾਰਤ ਰਤਨ ਪ੍ਰਾਪਤ ਕਰਨ ਵਾਲੀ ਪਹਿਲੀ ਔਰਤ ਕੌਣ ਸੀ? ਹਾਂਜੀ, ਮਰਨ ਉਪਰੰਤ ਭਾਰਤ ਰਤਨ ਅਵਾਰਡ ਪ੍ਰਾਪਤ ਕਰਨ ਵਾਲੀ ਪਹਿਲੀ ਔਰਤ ਸੀਗੀ ਅਰੁਣਾ ਆਸਫ ਅਲੀ। ਉੱਨੀ ਸੌ ਸਤਾਨਵੇਂ ਦੇ ਵਿੱਚ ਇਹਨਾਂ ਨੂੰ ਦਿੱਤਾ ਗਿਆ। Option C is the right answer. Next ਹੈ, ਅਰੁਣਾ ਆਸਫ ਅਲੀ ਤੁਸੀਂ ਇਮੇਜ ਦੇ ਵਿੱਚ ਵੀ ਦੇਖ ਸਕਦੇ ਹੋ। ਦੋ ਹਜ਼ਾਰ ਉੱਨੀ ਵਿੱਚ ਭਾਰਤ ਰਤਨ ਨਾਲ ਕਿਸ ਨੂੰ ਸਨਮਾਨਿਤ ਕੀਤਾ ਗਿਆ? ਹਾਂਜੀ, ਦੋ ਹਜ਼ਾਰ ਉੱਨੀ ਦੇ ਵਿੱਚ ਭਾਰਤ ਰਤਨ ਨਾਲ ਸਨਮਾਨਿਤ ਕੀਤਾ ਗਿਆ ਸੀ ਜੀ ਪ੍ਰਣਬ ਮੁਖਰਜੀ, ਭੂਪੇਨ ਹਜ਼ਾਰਿਕਾ, ਇਹਨਾਂ ਨੂੰ ਮਰਨ ਉਪਰੰਤ ਦਿੱਤਾ ਗਿਆ, ਨਾਨਾ ਜੀ ਦੇਸ਼ਮੁਖ। Option number D is the right answer. ਠੀਕ ਹੈ, ਹਾਂਜੀ, ਦੇਖ ਸਕਦੇ ਹੋ ਤੁਸੀਂ ਇਮੇਜ ਦੇ ਵਿੱਚ ਵੀ ਪ੍ਰਣਬ ਮੁਖਰਜੀ ਤੇ ਨਾਨਾ ਜੀ ਦੇਸ਼ਮੁਖ, ਠੀਕ ਹੈ, ਤੇ ਇੱਕ ਨੇ ਭੂਪੇਨ ਹਜ਼ਾਰਿਕਾ, ਇਹਨਾਂ ਨੂੰ ਮਰਨ ਉਪਰੰਤ ਮਿਲਿਆ ਸੀ। ਦੋ ਹਜ਼ਾਰ ਉੱਨੀ ਦੇ ਵਿੱਚ ਤਿੰਨ ਲੋਕਾਂ ਨੂੰ ਮਿਲਿਆ ਸੀ। ਨੈਕਸਟ ਹੈ, ਭਾਰਤ ਰਤਨ ਅਵਾਰਡ ਪ੍ਰਾਪਤ ਕਰਨ ਵਾਲਾ ਪਹਿਲਾ ਉਦਯੋਗਪਤੀ ਕੌਣ ਸੀ? ਹਾਂਜੀ, ਭਾਰਤ ਰਤਨ ਅਵਾਰਡ ਪ੍ਰਾਪਤ ਕਰਨ ਵਾਲੇ ਪਹਿਲੇ ਉਦਯੋਗਪਤੀ ਸੀਗੇ J R D Tata. Option B is the right answer. ਉੱਨੀ ਸੌ ਬਾਨਵੇਂ ਦੇ ਵਿੱਚ ਇਹਨਾਂ ਨੂੰ ਭਾਰਤ ਰਤਨ ਮਿਲਿਆ, ਜੇ ਆਰ ਟਾਟਾ। ਇਹਨਾਂ ਦੀ ਫੁੱਲ ਫਾਰਮ ਆ ਜਹਾਂਗੀਰ ਰਤਨ ਜੀ ਦਾਦਾਬਾਈ ਟਾਟਾ। ਠੀਕ ਹੈ, ਇਹਨਾਂ ਦਾ ਨਾਮ ਦੇਖ ਲਓ ਤੇ ਇਮੇਜ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ। ਨੈਕਸਟ ਹੈ, ਭਾਰਤ ਰਤਨ ਪ੍ਰਾਪਤ ਕਰਨ ਵਾਲੇ ਭਾਰਤ ਦੇ ਪਹਿਲੇ ਪ੍ਰਧਾਨ ਮੰਤਰੀ ਕੌਣ ਸਨ? ਹਾਂਜੀ, ਭਾਰਤ ਰਤਨ ਪ੍ਰਾਪਤ ਕਰਨ ਵਾਲੇ ਭਾਰਤ ਦੇ ਪਹਿਲੇ ਪ੍ਰਧਾਨ ਮੰਤਰੀ ਕੌਣ ਸਨ? ਤਾਂ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ, ਇਹਨਾਂ ਆਪਸ਼ਨਸ ਦੇ ਵਿੱਚੋਂ, ਇਹਨਾਂ ਆਪਸ਼ਨ ਤੇ ਡਿਪੈਂਡ ਕਰਦਾ, ਪਹਿਲਾਂ ਵੀ ਆਪਾਂ ਗੱਲ ਕੀਤੀ ਹੈ ਨਾ ਕਿ ਆਪਸ਼ਨ ਤੇ ਵੀ ਕੁਝ ਆਨਸਰ ਡਿਪੈਂਡ ਕਰਦੇ ਆ, ਤਾਂ option C is the right answer, Jawahar Lal Nehru. ਇਹਨਾਂ ਨੂੰ ਉੱਨੀ ਸੌ ਪਚਵੰਜਾ ਦੇ ਵਿੱਚ ਭਾਰਤ ਰਤਨ ਮਿਲਿਆ ਸੀ। ਨੈਕਸਟ ਹੈ, ਭਾਰਤ ਰਤਨ ਦਾ ਪੁਰਸਕਾਰ ਮਰਨ ਉਪਰੰਤ ਕਦੋਂ ਸ਼ੁਰੂ ਹੋਇਆ? ਹਾਂਜੀ, ਭਾਰਤ ਰਤਨ ਅਵਾਰਡ ਮਰਨ ਉਪਰੰਤ ਦੇਣਾ ਕਦੋਂ ਤੋਂ ਸ਼ੁਰੂ ਹੋਇਆ ਸੀ? ਉੱਨੀ ਸੌ ਪਚਵੰਜਾ ਤੋਂ। Option C is the right answer. Next, ਉੱਨੀ ਸੌ ਚੁਰੰਜਾ ਵਿੱਚ ਇਹ ਸਨਮਾਨ ਜਿਉਂਦੇ ਹੀ ਦਿੱਤਾ ਗਿਆ ਸੀ, ਉੱਨੀ ਸੌ ਚੁਰੰਜਾ ਦੇ ਵਿੱਚ, ਠੀਕ ਹੈ, ਚੁਰੰਜਾ ਦੇ ਵਿੱਚ ਜਿਉਂਦੇ ਲੋਕਾਂ ਨੂੰ ਹੀ ਦਿੱਤਾ ਗਿਆ ਸੀ, ਪਰ ਉੱਨੀ ਸੌ ਪਚਵੰਜਾ ਵਿੱਚ ਮਰਨ ਉਪਰੰਤ ਭਾਰਤ ਰਤਨ ਦੇ ਦੇਣ ਦੀ ਵਿਵਸਥਾ ਵਾ ਜਿਹੜੀ ਉਹ ਕਰ ਦਿੱਤੀ ਗਈ, ਜੋੜ ਦਿੱਤੀ ਗਈ, ਤੇ ਇਹ ਸਨਮਾਨ ਹਰ ਸਾਲ ਛੱਬੀ ਜਨਵਰੀ ਨੂੰ ਦਿੱਤਾ ਜਾਂਦਾ। ਨੈਕਸਟ ਹੈ, ਕਿਸ ਸਾਲ ਵਿੱਚ ਕੀਤੀ ਗਈ ਸੋਧ ਤੋਂ ਬਾਅਦ ਭਾਰਤ ਰਤਨ ਪੁਰਸਕਾਰ ਦੇਣ ਲਈ ਕੋਈ ਵਿਸ਼ੇਸ਼ ਖੇਤਰ ਨਿਰਧਾਰਿਤ ਨਹੀਂ ਕੀਤਾ ਗਿਆ ਸੀ? ਹਾਂਜੀ, ਦੋ ਹਜ਼ਾਰ ਗਿਆਰਾਂ ਦੇ ਵਿੱਚ ਇਹ ਸੋਧ ਕੀਤੀ ਗਈ ਸੀ ਕਿ ਭਾਰਤ ਰਤਨ ਦੇਣ ਦੇ ਲਈ ਕੋਈ ਵਿਸ਼ੇਸ਼ ਖੇਤਰ ਨਿਰਧਾਰਿਤ ਨਹੀਂ ਕੀਤਾ ਜਾਵੇਗਾ। Option A is the right answer.
ਨੈਕਸਟ ਹੈ, ਭਾਰਤ ਰਤਨ ਅਵਾਰਡ ਕਿੱਥੇ ਬਣਾਇਆ ਜਾਂਦਾ ਹੈ? ਹਾਂਜੀ, ਭਾਰਤ ਰਤਨ ਅਵਾਰਡ ਪੱਛਮੀ ਬੰਗਾਲ ਦੇ ਅਲੀਪੁਰ ਦੇ ਵਿੱਚ ਬਣਾਇਆ ਜਾਂਦਾ। Option B is the right answer. Next ਹੈ, ਭਾਰਤ ਰਤਨ ਦੇ ਅਗਲੇ ਭਾਗ ਵਿੱਚ ਕਿਸ ਦੀ ਸ਼ਖਸੀਅਤ ਨੂੰ ਦਰਸਾਇਆ ਗਿਆ ਹੈ? ਹਾਂਜੀ, ਭਾਰਤ ਰਤਨ ਦੇ ਅਗਲੇ ਭਾਗ ਵਿੱਚ ਸੂਰਜ ਦੀ ਸ਼ਖਸੀਅਤ ਨੂੰ ਦਰਸਾਇਆ ਗਿਆ। Option A is the right answer. Next ਹੈ, ਦੋ ਹਜ਼ਾਰ ਚੌਵੀ ਤੱਕ ਕਿੰਨੀਆਂ ਮਸ਼ਹੂਰ ਹਸਤੀਆਂ ਨੂੰ ਭਾਰਤ ਰਤਨ ਅਵਾਰਡ ਦਿੱਤਾ ਗਿਆ ਹੈ? ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਕਿ ਪਹਿਲਾਂ ਅਠਤਾਲੀ ਲੋਕਾਂ ਨੂੰ ਦਿੱਤਾ ਗਿਆ ਸੀ, ਹੁਣ ਪੰਜ ਦੀ ਘੋਸ਼ਣਾ ਕੀਤੀ ਗਈ ਹੈ ਦੋ ਹਜ਼ਾਰ ਚੌਵੀ ਤੱਕ। ਦੋ ਹਜ਼ਾਰ ਚੌਵੀ ਦੇ ਵਿੱਚ ਪੰਜ, ਤਾਂ ਹੁਣ ਇੱਥੇ ਲਿਖਿਆ ਦੋ ਹਜ਼ਾਰ ਚੌਵੀ ਤੱਕ, ਤਾਂ ਕਿੰਨੇ ਹੋ ਗਏ? ਤਰਵੰਜਾ। ਤਰਵੰਜਾ ਲੋਕਾਂ ਨੂੰ ਭਾਰਤ ਰਤਨ ਆ ਜਿਹੜਾ ਮਿਲਿਆ। ਇਹ ਸਨਮਾਨ ਛੱਬੀ ਜਨਵਰੀ ਯਾਨੀ ਕਿ ਗਣਤੰਤਰ ਦਿਵਸ ਤੇ ਦਿੱਤਾ ਜਾਂਦਾ ਤੇ ਉੱਨੀ ਸੌ ਚੁਰੰਜਾ ਤੋਂ ਲੈ ਕੇ ਹੁਣ ਤੱਕ ਤਰਵੰਜਾ ਲੋਕਾਂ ਨੂੰ ਇਹ ਸਨਮਾਨ ਮਿਲ ਚੁੱਕਿਆ। ਨੈਕਸਟ ਹੈ, ਕੇਂਦਰੀ ਗ੍ਰਹਿ ਮੰਤਰੀ ਦੇ ਅਹੁਦੇ ਤੇ ਰਹਿੰਦਿਆਂ ਭਾਰਤ ਰਤਨ ਨਾਲ ਸਨਮਾਨਿਤ ਭਾਰਤ ਦਾ ਇੱਕੋ ਇੱਕ ਨੇਤਾ ਹੈ। ਹਾਂਜੀ, ਉਹ ਕਿਹੜੇ ਇੱਕੋ ਇੱਕ ਨੇਤਾ ਜਿਹੜੇ ਕਿ ਕੇਂਦਰੀ ਗ੍ਰਹਿ ਗ੍ਰਹਿ ਮੰਤਰੀ ਦੇ ਅਹੁਦੇ ਤੇ ਰਹਿੰਦਿਆਂ ਜਿਨ੍ਹਾਂ ਨੂੰ ਭਾਰਤ ਰਤਨ ਮਿਲਿਆ? ਤਾਂ ਇਹ ਸੀਗੇ Govind Ballabh Pant. Option B is the right answer. Next, Govind Ballabh Pant Uttar Pradesh ਰਾਜ ਦੇ ਪਹਿਲੇ ਮੁੱਖ ਮੰਤਰੀ ਅਤੇ ਭਾਰਤ ਦੇ ਚੌਥੇ ਗ੍ਰਹਿ ਮੰਤਰੀ ਸਨ। ਇਹਨਾਂ ਨੂੰ ਉੱਨੀ ਸੌ ਸਤਵੰਜਾ ਵਿੱਚ ਭਾਰਤ ਰਤਨ ਨਾਲ ਸਨਮਾਨਿਤ ਕੀਤਾ ਗਿਆ ਸੀ। ਗ੍ਰਹਿ ਮੰਤਰੀ ਵਜੋਂ ਉਹਨਾਂ ਦਾ ਮੁੱਖ ਯੋਗਦਾਨ ਭਾਸ਼ਾ ਦੇ ਅਨੁਸਾਰ ਭਾਰਤ ਨੂੰ ਰਾਜਾਂ ਵਿੱਚ ਵੰਡਣਾ ਅਤੇ ਹਿੰਦੀ ਨੂੰ ਭਾਰਤ ਦੀ ਰਾਜ ਭਾਸ਼ਾ ਵਜੋਂ ਸਥਾਪਿਤ ਕੀਤਾ ਗਿਆ ਸੀ। ਨੈਕਸਟ ਹੈ, ਮਹਾਨ ਸੰਗੀਤਕਾਰ ਲਤਾ ਮੰਗੇਸ਼ਕਰ ਨੂੰ ਕਿਸ ਸਾਲ ਭਾਰਤ ਰਤਨ ਅਵਾਰਡ ਮਿਲਿਆ? ਹਾਂਜੀ, ਮਹਾਨ ਸੰਗੀਤਕਾਰ ਲਤਾ ਮੰਗੇਸ਼ਕਰ, ਇਹਨਾਂ ਨੂੰ ਦੋ ਹਜ਼ਾਰ ਇੱਕ ਦੇ ਵਿੱਚ ਭਾਰਤ ਰਤਨ ਨਾਲ ਸਨਮਾਨਿਤ ਕੀਤਾ ਗਿਆ। Option B is the right answer. Next ਹੈ, ਭਾਰਤ ਰਤਨ ਦੀ ਵਾਪਸੀ ਦੀ ਘਟਨਾ ਕਿਸ ਨਾਲ ਸੰਬੰਧਿਤ ਹੈ? ਹਾਂਜੀ, ਭਾਰਤ ਰਤਨ ਦੀ ਵਾਪਸੀ ਦੀ ਘਟਨਾ ਸੁਭਾਸ਼ ਚੰਦਰ ਬੋਸ ਦੇ ਨਾਲ ਸੰਬੰਧਿਤ ਆ। Option D is the right answer. Next ਹੈ, ਭਾਰਤ ਰਤਨ ਅਵਾਰਡ ਵਿੱਚ ਕਿੰਨੇ ਰੁਪਏ ਦਿੱਤੇ ਜਾਂਦੇ ਹਨ? ਹਾਂਜੀ, ਭਾਰਤ ਰਤਨ ਅਵਾਰਡ ਦੇ ਵਿੱਚ ਕੋਈ ਵੀ ਰਾਸ਼ੀ ਨਹੀਂ ਦਿੱਤੀ ਜਾਂਦੀ, ਯਾਨੀ ਕਿ ਜ਼ੀਰੋ ਰੁਪਏ। Option C is the right answer. ਹਾਂਜੀ, ਇਸ ਦੇ ਨਾਲ ਸਾਡੀ ਅੱਜ ਦੀ ਇਹ ਵੀਡੀਓ ਖਤਮ ਹੁੰਦੀ ਹੈ। ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਦੇਣਾ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਧੰਨਵਾਦ ਜੀ, thanks for watching.